ਅੱਜ ਸਾਵਣ ਦੇ ਪਵਿੱਤਰ ਮਹੀਨੇ ਦੇ ਵਿੱਚ ਸ਼ਿਵਪੁਰੀ ਮੰਦਿਰ ਦੇ ਵਿੱਚ ਸ਼ਿਵਲਿੰਗ ਦੇ ਇੱਥੇ ਲੱਗੀ ਹੋਈ ਸੀ ਸਾਰੀ ਚਾਂਦੀ ਦੀ ਜਲਹਿਰੀ, ਜਲਹਿਰੀ ਪੱਟ ਕੇ ਲੈ ਗਏ। ਇਹਦੇ ਉੱਪਰ ਗਾਗਰ ਸੀ ਚਾਂਦੀ ਦੀ, ਚਾਂਦੀ ਦੀ ਗਾਗਰ ਲਾਹ ਕੇ ਲੈ ਗਏ। ਈਵਨ ਇਹ ਸ਼ਿਵਲਿੰਗ ਨੂੰ ਬਹੁਤ ਬੁਰੇ ਤਰੀਕੇ ਨਾਲ ਪੱਟ ਕੇ ਉਹਨਾਂ ਨੇ ਸਬਲਾਂ ਨਾਲ ਖੰਡਿਤ ਕਰਤਾ।
ਸ਼ਿਵਲਿੰਗ ਨੂੰ ਇਸ ਤਰ੍ਹਾਂ ਤੋੜਨ ਦਾ ਕੀ ਮਤਲਬ ਹੋਇਆ? ਪੰਜਾਬ ਦੀ ਜਿਹੜੀ ਸਾਡਾ ਭਾਈਚਾਰਾ ਹੈ, ਉਹਨੂੰ ਠੇਸ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪੰਜਾਬ ਦੀ ਅਮਨ ਔਰ ਸ਼ਾਂਤੀ ਨੂੰ ਭੰਗ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਗਹਿਰੀ ਸਾਜ਼ਿਸ਼ ਦਾ ਸ਼ਿਕਾਰ ਅੱਜ ਪੰਜਾਬ ਹੋ ਰਿਹਾ ਹੈ। ਜਿਹੜੀ ਪੁਲਿਸ ਹੈ ਪੰਜਾਬ ਦੀ ਤੇ ਪੰਜਾਬ ਦੀ ਸਰਕਾਰ ਹੈ, ਉਹਨੂੰ ਮੂਕ ਦਰਸ਼ਕ ਬਣ ਕੇ ਵੇਖ ਰਹੀ ਹੈ। ਲਾਅ ਐਂਡ ਆਰਡਰ ਦੀ ਸਥਿਤੀ ਦੇ ਬੇਹੱਦ ਮਾੜੇ ਹਾਲ ਹੈ। ਇੱਥੇ ਆ ਕੇ ਇੱਥੋਂ ਦੇ ਪੁਲਿਸ ਵਾਲੇ SHO ਦਾ ਕਹਿੰਦੇ ਮੈਂ ਰਵੱਈਆ ਇੰਨਾ ਮਾੜਾ ਸੀ, ਉਹ ਗਾਲਾਂ ਕੱਢੀ ਜਾਂਦਾ ਹੈ। ਇਹੋ ਜਿਹੇ ਲੋਕਾਂ ਨੂੰ, ਬਦਤਮੀਜ਼ ਲੋਕਾਂ ਦਾ ਕੋਈ ਨਾ ਕੋਈ ਹੱਲ ਕਰਨਾ ਚਾਹੀਦਾ ਹੈ। ਆਜ਼ਾਦੀ ਵਾਲੇ ਦਿਨ ਚੱਪੇ ਚੱਪੇ ਤੇ ਪੁਲਿਸ ਲੱਗੀ ਹੈ। ਜੇ ਫੇਰ ਮੰਦਿਰ ਦੇ ਵਿੱਚ ਇਹ ਘਟਨਾਕ੍ਰਮ ਹੋ ਜਾਂਦਾ ਹੈ ਤਾਂ ਫਿਰ ਸਮਝ ਲਓ ਕਿ ਸਾਰਾ ਕੁਝ ਕੰਮ ਖਰਾਬ।